ਬਾਣੀ ਦੀ ਗੱਲ ਸੁਣਾਣੀ ਹੈ ਕਿ ਬਾਣੀ ਨਾਲ ਜੁੜਨਾ ਆਪਾਂ। ਹਾਂਜੀ ਬੇਟਾ ਜੀ, ਸ਼ੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਖਤਦੀਪ ਸਿੰਘ ਹੈ। ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ, ਜਿਹਦਾ ਸਿਰਲੇਖ ਹੈ ਬਾਣੀ ਦਾ ਸਤਿਕਾਰ। ਉੱਠਣਾ ਬਹਿਣਾ ਸੁਣਨਾ ਕਹਿਣਾ ਗੁਰ ਆਸ਼ੇ ਅਨੁਸਾਰ। ਉੱਠਣਾ ਬਹਿਣਾ ਸੁਣਨਾ ਕਹਿਣਾ ਗੁਰ ਆਸ਼ੇ ਅਨੁਸਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਪੜ੍ਹਨਾ, ਸੁਣਨਾ, ਮੰਨਣਾ, ਕਰਨਾ, ਮਨ ਵਿੱਚ ਰੱਖਣਾ ਭੈ। ਪੜ੍ਹਨਾ, ਸੁਣਨਾ, ਮੰਨਣਾ, ਕਰਨਾ, ਮਨ ਵਿੱਚ ਰੱਖਣਾ ਭੈ। ਭੈ ਵਿੱਚ ਰਹਿ ਕੇ ਅਮਲ 'ਚ ਖੜਨਾ ਬਾਣੀ ਕਹਿੰਦੀ ਹੈ। ਭੈ ਵਿੱਚ ਰਹਿ ਕੇ ਅਮਲ 'ਚ ਖੜਨਾ ਬਾਣੀ ਕਹਿੰਦੀ ਹੈ। ਅਮਲਾਂ ਬਾਝੋਂ ਪੜ੍ਹਿਆ ਲਿਖਿਆ ਗੱਡੇ ਲੱਦਿਆ ਭਾਰ। ਅਮਲਾਂ ਬਾਝੋਂ ਪੜ੍ਹਿਆ ਲਿਖਿਆ ਗੱਡੇ ਲੱਦਿਆ ਭਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਸਾਬਤ ਸੂਰਤ ਸੋਹਣੀ ਲੱਗੇ, ਅੰਦਰ ਸੀਰਤ ਹੋਵੇ। ਸਾਬਤ ਸੂਰਤ ਸੋਹਣੀ ਲੱਗੇ, ਅੰਦਰ ਸੀਰਤ ਹੋਵੇ। ਸੀਰਤ ਬਾਝੋਂ ਬਸਤਰ ਸ਼ਸਤਰ ਬਣ ਕੇ ਪੇਖ ਖਲੋਵੇ। ਸੀਰਤ ਬਾਝੋਂ ਬਸਤਰ ਸ਼ਸਤਰ ਬਣ ਕੇ ਪੇਖ ਖਲੋਵੇ। ਬਾਣੇ ਨੂੰ ਲਗ ਲਾਜ ਨਾ ਜਾਵੇ, ਬਣ ਜਾ ਪਹਿਰੇਦਾਰ। ਬਾਣੇ ਨੂੰ ਲਗ ਲਾਜ ਨਾ ਜਾਵੇ, ਬਣ ਜਾ ਪਹਿਰੇਦਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਨਾ ਕੋਈ ਮੂਰਤ, ਨਾ ਕੋਈ ਪੱਥਰ, ਨਾ ਕੋਈ ਦੇਵੀ ਦੇਵਾ। ਨਾ ਕੋਈ ਮੂਰਤ, ਨਾ ਕੋਈ ਪੱਥਰ, ਨਾ ਕੋਈ ਦੇਵੀ ਦੇਵਾ। ਰਜਾ ਚ ਰਹਿਣਾ, ਸ਼ਬਦ ਦਾ ਕਹਿਣਾ, ਸਿਮਰਨ ਸੱਚੀ ਸੇਵਾ। ਰਜਾ ਚ ਰਹਿਣਾ, ਸ਼ਬਦ ਦਾ ਕਹਿਣਾ, ਸਿਮਰਨ ਸੱਚੀ ਸੇਵਾ। ਜੋ ਦਿਸਦਾ ਸਭ ਨੂਰ ਉਸਦਾ, ਉਸ ਤੋਂ ਜਾ ਬਲਿਹਾਰ। ਜੋ ਦਿਸਦਾ ਸਭ ਨੂਰ ਉਸਦਾ, ਉਸ ਤੋਂ ਜਾ ਬਲਿਹਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਸ਼ਬਦ ਦੇ ਸਾਚੇ ਢਾਲ ਜੀਵਨ ਬਾਣੀ ਦਾ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।